ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਹੈ। ਅਸੀਂ ਅੱਜ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਅਹਿਦ ਕਰਦੇ ਹਾਂ ਕਿ ਹੇ ਗੁਰੂ ਜੀ, ਸਾਨੂੰ ਵੀ ਇੰਨਾ ਕੁ ਬਲ ਬਖਸ਼ਿਓ ਕਿ ਜਿਸ ਗੱਲ ਨੂੰ ਮੈਂ ਨਹੀਂ ਵੀ ਮੰਨਦਾ, ਜਦੋਂ ਕਿਸੇ ਨੂੰ ਧੱਕੇ ਨਾਲ ਉਹ ਮਨਾਈ ਜਾ ਰਹੀ ਹੋਵੇ, ਧੱਕੇ ਦੇ ਨਾਲ ਉਹਦੇ ਤੇ ਜ਼ੁਲਮ ਕਰਕੇ ਉਹਨੂੰ ਉਹ ਗੱਲ ਕਰਨ ਲਈ ਕਿਹਾ ਜਾਵੇ ਜੋ ਉਹਦਾ ਆਪਣਾ ਅਕੀਦਾ ਨਹੀਂ, ਤਾਂ ਆਪਣੇ ਇਸ ਨਿਮਾਣੇ ਜਿਹੇ ਸ਼ਰਧਾਲੂ ਨੂੰ ਇੰਨਾ ਬਲ ਬਖਸ਼ ਦਿਓ, ਸਾਡੇ ਵਰਗੇ ਹੋਰ ਬਹੁਤ ਸਾਰੇ ਲੱਖਾਂ ਲੋਕ ਹੈ, ਕਿ ਅਸੀਂ ਉਸ ਜ਼ੁਲਮ ਵਿਰੁੱਧ ਲੜ ਜਾਈਏ, ਜੇ ਕੁਰਬਾਨੀ ਦੀ ਲੋੜ ਪਵੇ ਤਾਂ ਕੁਰਬਾਨੀ ਵੀ ਦੇ ਦਈਏ। ਬਹੁਤ ਵੱਡੀ ਲਾਸਾਨੀ ਗੱਲ ਹੈ ਵੀ ਜਿਸ ਗੱਲ ਨੂੰ ਉਹ ਆਪ ਨਹੀਂ ਮੰਨਦੇ, ਜਿਹੜਾ ਜਨੇਊ ਪਹਿਨਣ ਦੀ ਰਸਮ ਹੈ, ਉਸ ਨੂੰ ਉਹ ਪਹਿਲੇ ਗੁਰੂ ਨਾਨਕ ਸਾਹਿਬ ਜੀ ਨੇ, ਕਿਉਂਕਿ ਉਹਦੇ 'ਚ ਉਹ ਕੀਮਤਾਂ ਨਹੀਂ, ਇਨਸਾਨੀ ਕੀਮਤਾਂ ਜਿਹੜੀਆਂ ਉਹ ਚਾਹੁੰਦੇ ਹੈ ਕਿ ਹੋਣੀਆਂ ਚਾਹੀਦੀਆਂ ਨੇ ਕਿਸੇ ਉਸ ਦੇ ਧਾਰਨੀ 'ਚ, ਤੇ ਉਹ ਪਹਿਨਣ ਤੋਂ ਇਨਕਾਰ ਕਰ ਦਿੰਦੇ ਆ, ਤਾਂ ਗੁਰੂ ਸਾਹਿਬ ਟੋਕਨ ਵਜੋਂ, ਉਸ ਗੱਲ ਦੇ ਟੋਕਨ ਵਜੋਂ ਕਿ ਇਹ ਕਿਸੇ ਨੂੰ ਧੱਕੇ ਦੇ ਨਾਲ ਤੁਸੀਂ ਉਹਨਾਂ ਦਾ ਵਿਸ਼ਵਾਸ, ਉਹਨਾਂ ਦਾ ਧਰਮ, ਉਹਨਾਂ ਦਾ ਫੇਥ ਜਿਹੜਾ ਹੈ, ਉਸ ਨੂੰ ਥੋਪ ਨਹੀਂ ਸਕਦੇ, ਛੱਡਣ ਲਈ ਮਜਬੂਰ ਨਹੀਂ ਕਰ ਸਕਦੇ। ਬਹੁਤ ਵੱਡੀ ਕੁਰਬਾਨੀ ਹੈ। ਜਦੋਂ ਕੁਝ ਵਰਣਨ ਪੜ੍ਹਦੇ ਹਾਂ ਕਿ ਗੁਰੂ ਸਾਹਿਬ ਉੱਥੇ ਗਏ ਹੈ ਦਿੱਲੀ ਦੇ ਵਿੱਚ ਸੀਸ ਦੇਣ ਲਈ, ਉਹ ਬੈਠੇ ਹੈ, ਉਹਨਾਂ ਦੇ ਸਾਹਮਣੇ ਉਹਨਾਂ ਦੇ ਆਪਣੇ ਇੱਕ ਸ਼ਰਧਾਲੂ ਭਾਈ ਮਤੀ ਦਾਸ ਜੀ ਜਿਹੜੇ ਹੈ, ਉਹਨਾਂ ਨੂੰ ਆਰੇ ਦੇ ਨਾਲ ਚੀਰ ਦਿੱਤਾ ਜਾਂਦਾ ਹੈ, ਦੁਫਾੜ ਕਰ ਦਿੱਤਾ ਜਾਂਦਾ ਹੈ। ਗੁਰੂ ਸਾਹਿਬ ਸ਼ਾਂਤ ਬੈਠੇ ਹੈ, ਕਿਉਂਕਿ ਜ਼ੁਲਮ ਦੀ ਇੰਤਹਾ ਦੇਖ ਰਹੇ ਹੈ। ਇੰਤਹਾ ਇੱਥੇ ਮੁੱਕਦੀ ਨਹੀਂ। ਭਾਈ ਦਿਆਲਾ ਉਹਨਾਂ ਦੇ ਹੁੰਦਿਆਂ ਉਬਲਦੀ ਪਾਣੀ ਦੀ ਦੇਗ ਸੁੱਟ ਦਿੱਤਾ ਜਾਂਦਾ ਹੈ ਤੇ ਉਹਨੂੰ ਤਲ ਦਿੱਤਾ ਜਾਂਦਾ ਹੈ, ਉਹਨੂੰ ਤੜਫਾਉਂਦੇ ਹੈ। ਗੁਰੂ ਸਾਹਿਬ ਫਿਰ ਵੀ ਸ਼ਾਂਤ ਰਹਿੰਦੇ ਹੈ। ਤੇ ਭਾਈ ਸਤੀ ਦਾਸ ਜਿਹੜੇ ਹੈ, ਉਹਨਾਂ ਨੂੰ ਵੀ ਇਸੇ ਤਰ੍ਹਾਂ ਸਾੜਿਆ ਜਾਂਦਾ ਹੈ ਤੇ ਗੁਰੂ ਸਾਹਿਬ ਫਿਰ ਵੀ ਸ਼ਾਂਤ ਰਹਿੰਦੇ ਹੈ ਤੇ ਫਿਰ ਉਹਨਾਂ ਦਾ ਸੀਸ ਕਲਮ ਕਰ ਦਿੱਤਾ ਜਾਂਦਾ ਹੈ। ਕਹਿੰਦੇ ਗੁਰੂ ਸਾਹਿਬ ਨੇ ਸੀਸ ਤਾਂ ਦੇ ਦਿੱਤਾ, ਸਿਰ ਨਹੀਂ ਦਿੱਤਾ, ਸਿਰ ਉੱਚਾ ਕੀਤਾ। ਹੇ ਗੁਰੂ ਸਾਹਿਬ, ਜਦੋਂ ਅਸੀਂ ਅਜਿਹੀਆਂ ਹੀ ਕਹਾਣੀਆਂ ਅੱਜ ਪੜ੍ਹਦੇ ਹਾਂ, ਸੁਣਦੇ ਹਾਂ, ਕਿ ਹਰਿਆਣੇ ਦੇ ਵਿੱਚ ਅਖੌਤੀ ਗਊ ਰੱਖਿਅਕਾਂ ਨੇ, ਜਿਨ੍ਹਾਂ ਦੇ ਵਿੱਚ ਉਸ ਔਰੰਗਜ਼ੇਬ ਦੀ ਰੂਹ ਹੈ, ਇੱਕ ਜਿਹੜੇ ਗਊ ਖਰੀਦ ਕੇ ਲੈ ਕੇ ਆ ਰਹੇ ਹੈ ਮੁੰਡੇ ਨੌਜਵਾਨ ਮੁਸਲਮ, ਜੁਨੈਦ ਵਗੈਰਾ, ਉਹਨਾਂ ਨੂੰ ਉਹਨਾਂ ਸਮੇਤ ਗੱਡੀ ਦੇ ਵਿੱਚ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਹੈ। ਤਾਂ ਮੈਨੂੰ ਇਹ ਲੱਗਦਾ ਹੈ ਵੀ ਉੱਥੇ ਗੁਰੂ ਅਰਜਨ ਦੇਵ ਜੀ ਵੀ ਸੜ ਰਹੇ ਹੈ ਤੇ ਉੱਥੇ ਭਾਈ ਦਿਆਲੇ ਹੋਣੀਂ ਵੀ ਸੜ ਰਹੇ ਹੈ ਤੇ ਭਾਈ ਸਤੀ ਦਾਸ, ਮਤੀ ਦਾਸ ਵੀ ਸੜ ਰਹੇ ਹੈ। ਮੈਨੂੰ ਉਹਨਾਂ 'ਚ ਕੋਈ, ਉਹ ਕਿਉਂਕਿ ਉਦੋਂ ਜ਼ੁਲਮ ਇੱਕ ਰਾਜੇ ਦਾ ਜ਼ੁਲਮ ਹੈ, ਉਸ ਦੇ ਵਿਰੁੱਧ ਤੁਸੀਂ ਲੜ ਰਹੇ ਹੋ, ਤੇ ਇੱਥੇ ਰਾਜਾ ਕਿਤੇ ਦੂਰ ਬੈਠਾ ਹੈ, ਪਰ ਰਾਜੇ ਦੇ ਕਰਿੰਦੇ ਜਿਹੜੇ ਹੈ ਉਹ ਹਰਲ ਹਰਲ ਕਰਦੇ ਫਿਰਦੇ ਹੈ ਤੇ ਔਰੰਗਜ਼ੇਬ ਦੀ ਰੂਹ ਅੱਜ ਸਾਰੇ ਦੇਸ਼ ਦੇ ਵਿੱਚ ਛਾਈ ਹੋਈ ਹੈ। ਹਾਂ, ਜਦੋਂ ਅਸੀਂ ਦੇਖਦੇ ਹਾਂ ਵੀ ਉੜੀਸਾ ਦੇ ਵਿੱਚ ਇੱਕ ਬੰਦੇ ਨੂੰ ਇਸੇ ਤਰ੍ਹਾਂ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਪੁਲਿਸ ਦਾ ਇੰਸਪੈਕਟਰ, ਯੂਪੀ ਪੁਲਿਸ ਦਾ ਇੰਸਪੈਕਟਰ ਸੁਬੋਧ ਕਾਂਤ ਸਿੰਘ ਜਦੋਂ ਉਹਨਾਂ ਨਾਲ ਨਜਿੱਠਣ ਦੀ ਗੱਲ ਕਰਦਾ ਹੈ ਤਾਂ ਉਹਨੂੰ ਦੌੜਾ ਦੌੜਾ ਕੇ ਮਾਰ ਦਿੰਦੇ ਹੈ। ਇਹ ਜਿਹੜੀਆਂ ਰੂਹਾਂ ਨੇ, ਇਹ ਔਰੰਗਜ਼ੇਬ ਦੀਆਂ ਰੂਹਾਂ ਤੁਰੀਆਂ ਫਿਰਦੀਆਂ ਨੇ ਅੱਜ ਦੇ ਹਾਕਮਾਂ 'ਚ। ਤੇ ਅੱਜ ਦੇ ਹਾਕਮਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਇਸ ਗੱਲ ਦੇ ਉੱਤੇ ਸੰਗ ਸ਼ਰਮ ਹੈ ਨਹੀਂ। ਜਦੋਂ ਯੂਪੀ ਦੇ ਦਾਦਰੀ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਅਖਲਾਕ ਨਾਂ ਦੇ ਮੁਸਲਮਾਨ ਦੇ ਘਰੇ ਭੀੜ ਵੜਦੀ ਹੈ ਸਪੀਕਰ ਤੇ ਅਨਾਉਂਸ ਕਰਕੇ, ਤੇ ਉਹਦੀ ਫਰਿੱਜ ਫਰੋਲਦੀ ਹੈ ਤੇ ਇਹ ਆਖ ਕੇ ਉਹਨੂੰ ਉੱਥੇ ਕੁੱਟ-ਕੁੱਟ ਕੇ ਮਾਰ ਦਿੰਦੀ ਹੈ ਕਿ ਵੀ ਇਹ ਜਿਹੜੇ ਹੈ, ਇਹਦੇ ਕੋਲ ਗਊ ਦਾ ਮਾਸ ਸੀਗਾ। ਉਹ ਜਿਹੜੇ ਮਾਰਨ ਵਾਲੇ ਹੈ, ਆਰਾਮ ਨਾਲ ਬਾਹਰ ਤੁਰੇ ਫਿਰਦੇ ਹੈ ਤੇ ਯੂਪੀ ਦੀ ਸਰਕਾਰ, ਕੋਈ ਹਾਕਮ ਰਾਜਾ ਨਹੀਂ, ਚੁਣੀ ਹੋਈ ਸਰਕਾਰ, ਉਸ ਸੰਵਿਧਾਨ ਦੇ ਤਹਿਤ ਸਹੁੰ ਖਾਧੀ ਹੋਈ ਸਰਕਾਰ, ਜਿਹੜੇ ਸੰਵਿਧਾਨ ਦੇ ਵਿੱਚ ਧਰਮ ਨਿਰਪੱਖਤਾ ਦੀ ਗੱਲ ਕੀਤੀ ਗਈ ਹੈ, ਉੱਥੇ ਇੱਕ ਮੁਸਲਮਾਨ ਮਾਰਤਾ, ਮਾਰਤਾ, ਤਾਂ ਕੀ ਹੋ ਗਿਆ? ਇਹ ਜਿਹੜੇ ਬੰਦੇ ਹੈ ਜਿਨ੍ਹਾਂ ਤੇ ਕੇਸ ਚੱਲਦਾ ਹੈ, ਇਹਨਾਂ ਦਾ ਕੇਸ ਅਸੀਂ ਵਾਪਸ ਲੈਣਾ ਹੈ। ਅੱਜ ਗੁਰੂ ਜੀ, ਸੱਚੀ ਗੱਲ ਇਹ ਹੈ ਕਿ ਜ਼ੁਲਮ ਦੀ ਕਿਸਮ ਬਦਲ ਗਈ, ਔਰੰਗਜ਼ੇਬ ਦਾ ਬਾਣਾ ਬਦਲ ਗਿਆ ਉਹਦਾ। ਮੈਂ ਤਾਂ ਨਹੀਂ ਕਹਿੰਦਾ ਵੀ ਸਾਰੇ ਹਿੰਦੂ ਕੋਈ ਇਹੋ ਜਿਹੇ ਆ, ਉਹਦੇ ਧਾਰਮਿਕ ਰੂਪ ਬਦਲ ਕੇ ਆ ਗਿਆ ਉਹ। ਉਦੋਂ ਵੀ ਸਾਰੇ ਮੁਸਲਮਾਨ ਕੋਈ ਕਿਸੇ ਤਰ੍ਹਾਂ ਦੇ ਜ਼ੁਲਮੀ ਨਹੀਂ ਸੀ, ਉਹ ਤਾਂ ਗੁਰੂ ਸਾਹਿਬ ਦੇ ਨਾਲ ਰਹਿੰਦੇ ਰਹੇ, ਉਹ ਤਾਂ ਰੱਖਿਆ ਕਰਦੇ ਰਹੇ ਕਈ ਸਾਰੀਆਂ ਥਾਵਾਂ ਤੇ। ਪਰ ਅੱਜ ਜਿਹੜਾ ਕੁਝ ਲੋਕ ਉਸ ਧਰਮ ਦੇ ਨਾਂ ਤੇ ਇਹ ਸਾਰਾ ਕੁਝ ਕਰ ਰਹੇ ਹੈ।
ਇੱਕ ਗੱਲ ਅੱਜ ਹੋਰ ਸਾਂਝੀ ਕਰਨੀ ਹੈ। ਜੰਮੂ ਕਸ਼ਮੀਰ ਦੇ ਵਿੱਚ, ਜੰਮੂ ਏਰੀਏ ਦੇ ਵਿੱਚ, ਕਟੜਾ ਦੇ ਵਿੱਚ ਹਿੰਦੂ ਧਰਮ ਦਾ ਇੱਕ ਬਹੁਤ ਹੀ ਮੰਨਤਾ ਵਾਲਾ, ਮਾਨਤਾ ਵਾਲਾ ਮੰਦਿਰ ਹੈ ਸ਼੍ਰੀ ਵੈਸ਼ਨੋ ਦੇਵੀ ਮੰਦਿਰ। ਬਹੁਤ ਸਾਰੇ ਲੋਕ ਉੱਥੇ ਜਾਂਦੇ ਹੈ। ਸਾਡੇ ਬੱਚਿਆਂ ਨੂੰ ਲੈ ਕੇ ਅਸੀਂ ਵੀ ਕਿਸੇ ਵਾਰੀ ਉੱਥੇ ਜਾਂਦੇ ਰਹੇ ਹਾਂ, ਉਹਨਾਂ ਦਾ ਟੂਰ ਲੈ ਕੇ ਜਾਂਦੇ ਰਹੇ ਹਾਂ। ਬਹੁਤ ਲੋਕਾਂ ਨੂੰ ਸ਼ਰਧਾ ਹੈ ਤੇ ਸ਼ਰਧਾ ਆਪਣੇ ਆਪ 'ਚ ਕੋਈ ਉਸ ਤਰ੍ਹਾਂ ਨਾਲ ਮਾੜੀ ਗੱਲ ਨਹੀਂ। ਉੱਥੋਂ ਦੇ ਮੰਦਰ ਟਰਸਟ ਨੇ ਇੱਕ ਯੂਨੀਵਰਸਿਟੀ ਬਣਾਈ ਹੈ। ਯੂਨੀਵਰਸਿਟੀ ਦਾ ਨਾਂ ਹੈ ਜਿਹੜਾ ਉਹ ਸ਼੍ਰੀ ਮਾਤਾ ਵੈਸ਼ਨੋ ਦੇਵੀ ਯੂਨੀਵਰਸਿਟੀ ਕਟੜਾ ਹੈਗੀ ਹੈ। ਉੱਥੇ ਮੈਡੀਕਲ ਕਾਲਜ ਦੇ ਲਈ ਜਿਹੜੇ ਦਾਖਲੇ ਹੋਣੇ ਹੈ, ਉਹਨਾਂ ਦਾਖਲਿਆਂ ਦੇ ਲਈ ਟੈਸਟ ਲੈਂਦੀ ਹੈ ਸਰਕਾਰ, ਕੇਂਦਰ ਦੀ ਸਰਕਾਰ ਲੈਂਦੀ ਹੈ। ਨੀਟ ਨਾਂ ਦਾ ਟੈਸਟ ਹੈ ਉਹਦਾ, ਉਹ ਸਾਰੇ ਦੇਸ਼ 'ਚ ਲਿਆ ਜਾਂਦਾ ਹੈ। ਜੰਮੂ ਕਸ਼ਮੀਰ ਦੇ ਉਹਨਾਂ 50 ਸੀਟਾਂ ਲਈ ਟੈਸਟ ਦੇ ਵਿੱਚੋਂ 42 ਬੱਚੇ ਮੁਸਲਮ ਜਿਹੜੇ ਹੈ, ਉਹ ਟੈਸਟ ਦੇ ਵਿੱਚੋਂ ਐਡਮਿਸ਼ਨ ਲੈਣ ਦੇ ਕਾਬਲ ਹੋ ਜਾਂਦੇ ਆ, ਕੁਆਲੀਫਾਈ ਕਰ ਜਾਂਦੇ ਆ। ਜੰਮੂ ਕਸ਼ਮੀਰ ਦੇ ਵਿੱਚ, ਉਹੀ ਕਸ਼ਮੀਰ ਗੁਰੂ ਜੀ ਜਿੱਥੋਂ ਪੰਡਤ ਜੀ ਆਏ ਸੀ ਤੁਹਾਡੇ ਕੋਲ ਫਰਿਆਦ ਕਰਨ ਲਈ ਔਰੰਗਜ਼ੇਬ ਦੇ ਜ਼ੁਲਮਾਂ ਦੇ ਵਿਰੁੱਧ, ਉਸੇ ਕਸ਼ਮੀਰ ਦੇ ਵਿੱਚੋਂ, ਉਸੇ ਜੰਮੂ ਦੇ ਏਰੀਏ ਚੋਂ ਉਹ ਮੁਹਿੰਮ ਚਲਾਈ ਜਾਂਦੀ ਹੈ ਵੀ ਮੁਸਲਮਾਨ ਇੱਥੇ ਕਿਵੇਂ ਦਾਖਲਾ ਲੈ ਲੈਣ, ਇਹ ਤਾਂ ਹੋ ਹੀ ਨਹੀਂ ਸਕਦਾ। ਇਹ ਤਾਂ ਹਿੰਦੂਆਂ ਦਾ ਮੰਦਰ ਹੈ, ਉਸ ਦੇ ਪੈਸਿਆਂ ਨਾਲ ਯੂਨੀਵਰਸਿਟੀ ਚੱਲਦੀ ਹੈ, ਇਹ ਕਿਵੇਂ ਹੋ ਜਾਊਗਾ? ਰੌਲਾ ਪੈਂਦਾ ਹੈ, ਕੱਲੇ ਰੌਲੇ ਤੇ ਗੱਲ ਨਹੀਂ ਖੜਦੀ। ਬੀਜੇਪੀ ਦਾ ਪੰਜ ਮੈਂਬਰਾਂ ਦਾ ਇੱਕ ਵਫਦ ਉੱਥੋਂ ਦੇ ਲੈਫਟੀਨੈਂਟ ਗਵਰਨਰ ਨੂੰ ਮਿਲਦਾ ਹੈ ਪਰਸੋਂ ਸ਼ਾਮ ਨੂੰ। ਉਸ ਵਫਦ ਦੀ ਅਗਵਾਈ ਬੀਜੇਪੀ ਦਾ ਉੱਥੋਂ ਦੀ ਵਿਧਾਨ ਸਭਾ 'ਚ ਵਿਰੋਧੀ ਧਿਰ ਦਾ ਆਗੂ ਜਿਹੜਾ ਸੁਨੀਲ ਸ਼ਰਮਾ, ਉਹ ਕਰਦਾ ਹੈ ਤੇ ਚਾਰ ਜਣੇ ਉਹਦੇ ਨਾਲ ਹੋਰ ਨੇ। ਬੇਸ਼ਰਮੀ ਦੀ ਗੱਲ ਕਿ ਇਸ ਸੈਕੂਲਰ ਮੁਲਕ ਦੇ ਵਿੱਚ, ਇਸ ਸੈਕੂਲਰ ਸੰਵਿਧਾਨ ਵਾਲੇ ਮੁਲਕ ਦੇ ਵਿੱਚ, ਜਿਹੜਾ ਕੋਈ ਰਾਜਾਸ਼ਾਹੀ ਨਹੀਂ, ਉਹਦੇ ਵਿੱਚ ਉੱਥੇ ਲੱਗਿਆ ਹੋਇਆ ਗਵਰਨਰ ਜਿਹੜਾ ਸਾਡੇ ਪੈਸਿਆਂ ਨਾਲ ਤਨਖਾਹ ਲੈਂਦਾ ਹੈ, ਉਹ ਗਵਰਨਰ ਉਹਨਾਂ ਨੂੰ ਦੁਰਫਿੱਟੇ ਮੂੰਹ ਕਹਿ ਕੇ ਵਾਪਸ ਨਹੀਂ ਭੇਜਦਾ, ਉਹਨਾਂ ਦਾ ਮੰਗ ਪੱਤਰ ਫੜ ਲੈਂਦਾ ਹੈ। ਮੰਗ ਪੱਤਰ ਤੇ ਲਿਖਿਆ ਹੈ ਕਿ ਇਸ ਦੀ ਯੂਨੀਵਰਸਿਟੀ ਦੇ ਜਿਹੜੇ ਨਿਯਮ ਹੈ, ਇਸ ਤਰ੍ਹਾਂ ਬਣਾਏ ਜਾਣ ਕਿ ਉੱਥੇ ਸਿਰਫ ਤੇ ਸਿਰਫ ਹਿੰਦੂ ਬੱਚੇ ਦਾਖਲ ਹੋ ਸਕਣ।
ਇਹ ਸੰਵਿਧਾਨ, ਕਈ ਲੋਕ ਕਹਿੰਦੇ ਆ ਵੀ ਸੰਵਿਧਾਨ ਬਦਲਣਾ ਹੈ, ਉਹ ਕਿਸੇ ਅੰਦਰ ਲਿਖ ਕੇ ਨਹੀਂ ਬਦਲਣਾ, ਉਹਦੇ ਤੇ ਅਮਲ ਉਲਟਾ ਕਰ ਦੇਣਾ ਹੈ। ਸੋ ਮੈਨੂੰ ਤਾਂ ਅੱਜ ਜਿਹੜੀ ਉਹ ਮੁਸਲਮ ਬੱਚਿਆਂ ਦਾ ਦਾਖਲਾ ਰੋਕਿਆ ਜਾ ਰਿਹਾ ਹੈ, ਲੱਗਦਾ ਇਹ ਹੈ ਕਿ ਹੁਣ ਦਾ ਜਿਹੜਾ ਅੱਜ ਦਾ ਔਰੰਗਜ਼ੇਬ ਹੈ, ਉਹਨੇ ਉਹਨਾਂ ਤੇ ਆਪਣਾ ਨਜ਼ਲਾ ਝਾੜਤਾ ਵੀ ਤੁਸੀਂ ਕਿਉਂਕਿ ਮੁਸਲਮ ਹੋ, ਇਸ ਕਰਕੇ ਤੁਹਾਨੂੰ ਡਾਕਟਰ ਨਹੀਂ ਬਣਨ ਦਿੱਤਾ ਜਾਣਾ। ਇਹ ਉਸੇ ਤਰ੍ਹਾਂ ਹੈ ਵੀ ਜਿਵੇਂ ਕੋਈ ਪੰਡਤ ਉੱਥੋਂ ਵਿਚਾਰੇ ਚੱਲ ਕੇ ਆਏ ਸੀ ਦੁਖੀ ਹੋਏ ਹੋਏ ਗੁਰੂ ਜੀ ਕੋਲ। ਜੇ ਅੱਜ ਗੁਰੂ ਜੀ ਦੀ ਰੂਹ ਸਾਨੂੰ ਸਾਰਿਆਂ ਨੂੰ ਸੁਣਦੀ ਹੋਵੇ ਤਾਂ ਇਹ ਆਵਾਜ਼, ਚਾਹੇ ਉਹ ਸਾਡੇ ਕੋਲ ਚੱਲ ਕੇ ਨਹੀਂ ਆਏ, ਪਰ ਇਹ ਆਵਾਜ਼ ਰੋਜ਼ ਸਾਡੇ ਕੋਲ ਆ ਰਹੀ ਹੈ, ਹਰ ਰੋਜ਼ ਆ ਰਹੀ ਹੈ। ਇੱਕ ਹੋਰ ਦੇਖਦੇ ਹਾਂ, ਜਦੋਂ ਕੋਈ ਹਿੰਦੂ ਵੀਰ ਗੁਰੂ ਸਾਹਿਬ ਦੀ ਉਸਤਤ ਕਰਦੀ ਹੋਈ ਕੋਈ ਵੀਡੀਓ ਪਾਉਂਦਾ ਹੈ, ਸਾਡੇ ਬਹੁਤ ਸਾਰੇ ਸਿੱਖ ਭਰਾ ਜਿਹੜੇ ਹੈ ਉਸ ਵੀਡੀਓ ਨੂੰ ਜਿਉਂ ਵਾਇਰਲ ਕਰਨ ਤੇ ਲੱਗਦੇ ਆ, ਕਹੀ ਜਾਂਦੇ ਆ। ਜਿਹੜੀ ਆਖਰੀ ਗੱਲ ਉਹ ਕਹਿ ਰਿਹਾ ਹੁੰਦਾ ਹੈ, ਅਸਲ 'ਚ ਉਹ ਮੁਸਲਮਾਨਾਂ ਵਿਰੁੱਧ ਨਫ਼ਰਤ ਫੈਲਾ ਰਿਹਾ ਹੁੰਦਾ ਹੈ। ਸਾਰੇ ਨਹੀਂ ਮੈਂ ਕਹਿ ਰਿਹਾ, ਬਹੁਤ ਸਾਰੇ ਜਿਹੜੇ ਇਸੇ ਏਜੰਡੇ ਦੇ ਉੱਤੇ ਲੱਗੇ ਹੋਏ ਆ ਵੀ ਗੁਰੂ ਸਾਹਿਬ ਦਾ ਨਾਂ ਲੈ ਕੇ ਮੁਸਲਮਾਨਾਂ ਵਿਰੁੱਧ ਨਫ਼ਰਤ ਫੈਲਾਓ। ਉਹ ਮੈਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਬਹੁਤ ਹਿੰਦੂ ਸੈਕੂਲਰ ਨੇ, ਉਹ ਭਾਰਤ ਦੇ ਵਿੱਚ ਬਹੁਤ ਵੱਡੀ ਗਿਣਤੀ ਹੈ, ਪੰਜਾਬ ਦੇ ਵਿੱਚ ਤਾਂ ਕੋਈ ਹੀ ਕਮਿਊਨਲ ਹਿੰਦੂ ਹੋਊਗਾ ਨਹੀਂ, ਬਹੁਤ ਹਿੰਦੂ ਸੈਕੂਲਰ ਹੀ ਹੈ। ਟਾਵੇਂ ਟਾਵੇਂ ਹੈ ਜਿਹੜੇ ਮੁਸਲਮਾਨਾਂ ਨਾਲ ਨਫ਼ਰਤ ਕਰਦੇ ਹੈ। ਉਹਨਾਂ ਨੂੰ ਪਛਾਣਨ ਦੀ ਜ਼ਰੂਰ ਲੋੜ ਹੈ। ਉਹਨਾਂ ਨੂੰ ਗੁਰੂ ਸਾਹਿਬ ਦਾ ਨਾਂ ਲੈਣ ਦਾ ਕੋਈ ਮੋਰਲ ਅਧਿਕਾਰ ਨਹੀਂ ਹੈਗਾ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਕਿ ਵੀ ਕਿਤੇ ਅਸੀਂ ਦੇਖਦੇ ਹਾਂ ਵੀ ਕੋਈ ਅਪਾਰਟਮੈਂਟ ਕਿਸੇ ਮੁਸਲਮ ਔਰਤ ਨੂੰ ਅਲਾਟ ਹੋ ਗਿਆ, ਸਰਕਾਰ ਨੇ ਬਣਾਏ ਅਪਾਰਟਮੈਂਟ, ਇੱਕ ਅਪਾਰਟਮੈਂਟ ਉੱਥੇ ਕਿਸੇ ਮੁਸਲਮ ਔਰਤ ਨੂੰ ਅਲਾਟ ਹੋ ਗਿਆ, ਉੱਥੇ ਹੜਤਾਲ ਕਰਾ ਦਿੱਤੇ ਜਾਂਦੇ ਆ ਵੀ ਇਹਦਾ ਕੈਂਸਲ ਕਰੋ, ਇਹਨੂੰ ਇੱਥੋਂ ਕੱਢੋ, ਇਹ ਇੱਥੇ ਕਿਵੇਂ ਆ ਗਈ, ਮੁਸਲਮ ਔਰਤ ਕਿਵੇਂ ਆ ਗਈ ਵਿਚਾਰੀ। ਫਿਰ ਕੋਈ ਮੁਸਲਮ ਮੁੰਡਾ ਕਿਸੇ ਅਪਾਰਟਮੈਂਟਾਂ ਦੇ ਵਿੱਚ ਜਾ ਕੇ ਟਿਊਸ਼ਨ ਪੜ੍ਹਾਉਂਦਾ ਹੈ, ਉਹਨੂੰ ਇੱਕ ਕੋਈ ਇਸ ਤਰ੍ਹਾਂ ਦਾ ਕੱਟੜ ਬੰਦਾ ਜਿਹੜਾ ਔਰੰਗਜ਼ੇਬ ਦੀ ਰੂਹ ਵਾਲਾ ਅੱਜ ਦਾ ਦੇਖਣ ਨੂੰ ਹਿੰਦੂ ਲੱਗਦਾ, ਹਿੰਦੂ ਤਾਂ ਹੈ ਨਹੀਂ ਵੈਸੇ ਉਹ, ਮੈਨੂੰ ਤਾਂ ਲੱਗਦਾ ਹੈ, ਉਹ ਇਸ ਕਰਕੇ ਉਹ ਚਿੜ ਜਾਂਦਾ ਹੈ ਵੀ ਕੋਈ ਮੁਸਲਮਾਨ ਬੰਦਾ ਇੱਥੇ ਸਾਡੇ ਮੁਹੱਲੇ 'ਚ ਪੜ੍ਹਾਉਣ ਆਉਂਦਾ ਹੈ, ਉਹਨੂੰ ਵਾਪਸ ਭੇਜ ਦਿੰਦਾ ਹੈ। ਸੋ ਇਹ ਨਫ਼ਰਤਾਂ ਗੁਰੂ ਜੀ ਕੱਢਣ ਦੇ ਲਈ ਸਾਨੂੰ ਸਾਰਿਆਂ ਨੂੰ ਬਲ ਦਿਓ। ਅਸੀਂ ਇਹਨਾਂ ਜਿਹੜੇ ਲੋਕ ਇਸ ਤਰ੍ਹਾਂ ਦੇ ਗੱਲ ਤੇ ਚੱਲੇ ਹੋਏ ਹੈ, ਇਸ ਫੁਲਵਾੜੀ ਦੇ ਵਿੱਚ ਹਿੰਦੂ ਵੀ ਵਧਣ ਫੁੱਲਣ, ਸਿੱਖ ਵੀ ਵਧਣ ਫੁੱਲਣ, ਮੁਸਲਮਾਨ ਵੀ ਵਧਣ ਫੁੱਲਣ, ਈਸਾਈ ਵੀ ਵਧਣ ਫੁੱਲਣ, ਸਾਰੇ ਜਿੰਨੇ ਵੀ ਜਿਹੜੇ ਵੀ ਧਰਮ ਨੂੰ ਜਿਵੇਂ ਵੀ ਮੰਨਦੇ ਐ, ਉਹ ਆਪਣੇ ਆਪਣੇ ਢੰਗਾਂ ਨਾਲ ਮੰਨ ਸਕਣ। ਅਸੀਂ ਇੱਕ ਅਜਿਹਾ ਹਿੰਦੁਸਤਾਨ ਬਣਾ ਸਕੀਏ, ਸਾਨੂੰ ਜ਼ਰੂਰ ਇਸ ਦਾ ਆਸ਼ੀਰਵਾਦ ਦਿਓ। ਅਸੀਂ ਇੰਨੀ ਗੱਲ ਨਾਲ ਤੁਹਾਡੇ ਸਾਰਿਆਂ ਨਾਲ ਗੁਰੂ ਤੇਗ ਬਹਾਦਰ ਜੀ ਦੇ ਇਸ ਸ਼ਹੀਦੀ ਦਿਨ ਤੇ ਉਹਨਾਂ ਨੂੰ ਯਾਦ ਕਰਦੇ ਹਾਂ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।